ਬਾਈ ਬੰਦਾ ਦਾ ਦਮ ਟੁੱਟ ਗਿਆ, ਗਰਮੀ ਆ ਗਈ। ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਰਿਵਾਰ ਦੇ ਵਿੱਚ ਖੜੇ ਆ ਵੀ ਸਾਡੇ ਇਲਾਕੇ 'ਚ ਉਰੇ ਸੱਤ ਕਿਲੋਮੀਟਰ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ, ਬੱਚਿਆਂ ਦੇ ਲਈ ਮੇਲਾ ਚੱਲ ਰਿਹਾ, ਚੰਡੋਲ ਹੈ। ਚਲੋ ਮੈਂ ਤਾਂ ਪਹਿਲੀ ਵਾਰ ਜਾ ਰਿਹਾ ਹਾਲੇ ਵੀ, ਬਾਕੀ ਅਮਨ ਪਹਿਲਾਂ ਜਾ ਆਇਆ, ਹੁਣ ਚੱਲਿਆ ਪਰਿਵਾਰ ਸਾਰਾ ਇਕੱਠਾ। ਸ਼ਾਮ ਦਾ ਟਾਈਮ ਹੋ ਗਿਆ ਵੀ ਸੱਤ ਵੱਜਣ ਲੱਗਿਆ, ਚਲੋ ਮਾੜਾ ਮੋਟਾ ਹਨੇਰਾ ਹੋ ਜਾਣਾ ਵੀ ਬੱਚੇ ਵੀ ਦੋ ਤਿੰਨ ਦਿਨ ਦੇ ਕਹਿੰਦੇ ਤੇ ਜਾਣ ਨੂੰ। ਤੇ ਬਾਕੀ ਬੈਠੇ ਤੇ ਵੀ ਪਰਮ ਵੀ ਤਿਆਰ ਆ, ਅਮਨ, ਮੈਂ, ਜਸ਼ਨ, ਜਸ਼ਨ ਦੀ ਮੰਮੀ। ਤੇ ਬਾਈ ਜੇ ਫਲ ਖਾਣੇ ਆ ਆ ਲਓ ਸਾਡੇ ਬਾਈ ਘਰ ਦੇ ਫਲ ਤੇ ਖਾਣੇ ਦਾਦੇ ਅਮਰੂਦ ਮੋਟਰ ਪਰ ਲੱਗਣ ਲੱਗ ਗਏ ਵੀ ਇਹ ਬੱਚਿਆਂ ਖਾਤਰ ਲਿਆ ਕੇ ਰੱਖੇ। ਤੇ ਬਾਕੀ ਖੜਿਆ ਜੀ ਜਾਣ ਲਈ ਤਿਆਰ ਸਾਰੇ। ਸਭ ਤੋਂ ਪਹਿਲਾਂ ਕੈਮਰਾ ਗਰਲ ਸਾਡੀ ਹੈ ਜਿਹੜੀ ਜਸ਼ਨ ਬਣੀ ਵੀ, ਉਹਦੇ ਨਾਲ ਮਿਲਾਉਂਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਹੋਰ ਜਸ਼ਨ ਹੀ ਠੀਕ ਹੈ?
ਹਾਂਜੀ ਠੀਕ ਹੈ।
ਹੈਂ,
ਹਾਂਜੀ ਠੀਕ ਆ।
ਬੜੀ ਖੁਸ਼ ਹੈ ਜਸ਼ਨ। ਹੈਂ,
ਹਾਂਜੀ, ਫਿਰ ਆਪਾਂ ਚਮਕੌਰ ਸਾਹਿਬ ਦਾ ਮੇਲਾ ਦੇਖਣ ਚੱਲੇ ਨੇ।
ਅੱਛਾ ਲੈ ਬਈ ਇੱਧਰ ਪਰਮ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਮੈਂ ਬਾਈ ਬੰਦੇ ਨੂੰ ਦੇਖੋ ਹੈਂ। ਲੈ ਬਈ ਇੱਧਰ ਸਾਡੀ ਸਰਦਾਰਨੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ,
ਹਾਂਜੀ, ਫੈਮਿਲੀ ਚੱਲੀ ਹੈ ਜੀ ਮੇਲਾ ਦੇਖਣ ਸ਼੍ਰੀ ਚਮਕੌਰ ਸਾਹਿਬ।
ਸ਼੍ਰੀ ਚਮਕੌਰ ਸਾਹਿਬ ਹੈ।
ਹਾਂਜੀ, ਬੱਚੇ ਦੋ ਦਿਨ ਦਿਨ ਦੇ ਜਿੱਦ ਜੀ ਕਰ ਰਹੇ ਤੇ ਵੀ ਸਕੂਲਾਂ 'ਚ ਪਤਾ ਲੱਗੀ ਜਾਂਦਾ, ਜਿਹੜੇ ਕਹਿੰਦੇ ਫਰੈਂਡ ਵੀ ਅਸੀਂ ਜਾਏ ਅਸੀਂ ਜਾਏ, ਇਸ ਕਰਕੇ ਜਸ਼ਨ ਕਹਿੰਦੇ ਵੀ ਸਾਨੂੰ ਵੀ ਲੈ ਕੇ ਚੱਲੋ।
ਚਲੋ ਬਾਈ, ਹੂੰ ਹੂੰ ਫਰੈਂਡ ਫਰੁੰਡ ਵਾਲਾ ਕੋਈ ਨਹੀਂ ਜੀ, ਤੁਹਾਡਾ ਵੀ ਕਰਦਾ ਤਾ ਹੈਂ।
ਹਾਂਜੀ ਹਾਂਜੀ, ਚਲੋ ਐ ਬੱਚਿਆਂ ਦੇ ਬਹਾਨੇ ਨਾਲ ਘੁੰਮ ਹੋ ਜਾਂਦਾ ਹੈ ਜੀ।
ਲੈ ਬਾਈ ਇੱਧਰ ਬੰਦਾ ਦੇਖੋ ਸਾਡਾ, ਉਹ ਬਾਈ ਸਾਡਾ ਇੱਕ ਬੰਦਾ ਉਹ ਆ ਗਿਆ। ਹਾਂ ਵੀ ਚਾਚੇ ਨੂੰ ਕਹਿ ਚੱਲ ਹੁਣ।
ਚੱਲ
ਚੱਲੀਏ।
ਮੇਲਾ ਸ਼ੁਰੂ ਹੋ
ਲੋ ਬਾਈ ਮਿਲੋ।
ਸਤਿ ਸ੍ਰੀ ਅਕਾਲ ਜੀ।
ਗਿਆ।
ਮੇਲਾ
ਹੈਂ, ਕਿੱਥੇ ਜਾਣਾ
ਕਿੱਥੇ ਜਾਣਾ?
ਮੇਲੇ 'ਚ
ਹੁਣ ਦੱਸਦਾ ਚਾਚੇ ਨੂੰ ਕਿਆ ਕਿਆ ਖਾਣਾ ਹੈ।
ਚੌਮਿਨ, ਸਪਰਿੰਗ ਰੋਲ।
ਜਾਣਾ ਹੈਗਾ, ਸਲਾਹ ਹੈਗੀ ਆ।
ਹਾਂ ਦੱਸ ਦੇ ਪੂਰੀ ਰਹਿ ਨਹੀਂ
ਕਿਤੇ ਡਿਮਾਂਡ ਦੇ ਕੇ ਚਾਚਾ ਮੁੱਕਰ ਜਾਵੇ,
ਹੈਂ
ਕਿਤੇ ਡਿਮਾਂਡ ਸੁਣ ਕੇ ਚਾਚਾ ਹੀ ਮੁੱਕਰ ਜਾਵੇ।
ਹਾਂ, ਉਹਦਾ ਵੀਡੀਓ ਸ਼ੁਰੂ ਕਰ ਲੂਗਾ।
ਨਾ
ਜਾ।
ਵੀਡੀਓ ਸ਼ੁਰੂ ਕਰ ਲੈਣੀ ਉੱਤੀ, ਦਿਖਾ ਦੇਣਾ ਵਿੱਚ ਵੀ ਚਾਚਾ ਕਹਿਣਾ ਨਹੀਂ ਮੰਨਦਾ ਹੈ।
ਹੈਂ?
ਹਾਂ
ਵੀਡੀਓ ਬਣਾ ਕੇ ਦੱਸ ਦੇਣੀ ਫਿਰ।
ਨਹੀਂ ਨਹੀਂ,
ਹੂੰ ਹੂੰ
ਫੇਰ ਪਾਜੋ ਜਨ ਮੈਂ ਪਾਊਗਾ
ਕਿੱਥੇ ਚੱਲੇ?
ਕਿੱਥੇ ਚੱਲੇ
ਮੇਲੇ 'ਚ।
ਕਿੱਥੇ ਹੈ?
ਮੇਲੇ 'ਚ? ਹਾਂ ਬਈ ਜਸ਼ਨ
ਕਿਆ ਲੈਣਾ ਉੱਥੇ?
ਹਾਂਜੀ। ਹੋਲੇ।
ਲੈ ਇਹਨੂੰ ਰਹਿਣ ਦੇ ਉਰੀ, ਇਹ ਖਰਚੇ ਦਾ ਘਰ ਹੈ।
ਹੋਰ ਹੋਰ ਝੂਟੇ ਖਾਊਂਗਾ ਵੀ ਝੂਟੇ।
ਉਸ ਖਾਕੂ ਆਉਗੇ।
ਝੁੰਡੇ ਨੂੰ ਬੜੇ ਚਡੋਲ ਬਿਠਾਲਦੇ ਅੱਜ ਹੈਂ।
ਹਾਂ,
ਚਲੋ ਬਾਈ,
ਮੈਂ ਤਾਂ ਲੈ ਲੈਣੀ ਹੈ, ਇਹ ਤਾਂ ਪਹਿਲੀ ਵਾਰ ਬੈਠੂਗਾ।
ਨਹੀਂ ਬੈਠਣਾ ਇਹਨੂੰ ਛੋਟੀ ਝੂਲੀ ਦੇ ਦੇਣੀ ਨਾ, ਛੋਟਾ ਜਿਹਾ।
ਹਾਂ ਦੇਖ ਲੈ ਲੈ
ਹਾਂ,
ਹੂੰ ਹੂੰ
ਉਹੀ ਉਹ ਸਭ ਮਦਦ ਚ
ਝੂਲੇ ਨਹੀਂ ਹੈਗੇ ਉੱਥੇ,
ਹਾਂ, ਉੱਥੇ ਬਾ ਆਪਣਾ ਘੁੰਮ ਕੇ ਹੀ ਮੁੜ ਕੇ ਆਉਣਾ ਹੈ ਨਹੀਂ।
ਹੈਗੇ ਆ,
ਹੈ ਨਹੀਂ
ਹੈਗੇ ਆ,
ਹਾਂ,
ਹੈਗੇ।
ਹੈਗੇ ਆ, ਹਾਂ, YouTube ਪਰ ਬਹੁਤ ਉਹ।
ਹਾਂ,
ਪੰਮੂ ਨੇ ਦੇਖੇ ਵੇ ਆ
ਕੱਲ ਦੇਖ ਲੈ,
ਹਾਂ, ਚਾਚਾ ਦੀ ਵੀ ਤਾਂ
ਚਾਚੇ ਵਾਲੀ ਵੀਡੀਓ ਦੇਖ ਲਈ।
ਹੈ ਤੇਰੀ
ਬਹੁਤ ਫਾਇਦੇ ਆ।
ਝੂਠ ਬੋਲਦਾ ਹੈ ਨਹੀਂ।
ਚਾਚੇ ਵਾਲੀ ਵੀਡੀਓ ਦੇਖ ਲਈ ਬਾਈ। ਚਲੋ ਫਿਰ, ਚਲੋ ਹੁਣ ਕਿਹਦੀ ਵੇਟ ਚ ਆ?
ਚਲੋ ਫਿਰ
ਲੋ ਬਾਈ, ਠੀਕ ਨੀ।
ਤੁਮ ਜਾਣਾ ਤੇ ਛੁੱਟੀ ਮਾਰਨੀ ਅੱਜ?
ਲੈ ਬਾਈ, ਬਾਈ ਮੋਟਰ ਵੀ ਸਾਡੀ ਸੜੀ ਵੀ ਤੀ ਕੱਲ ਦੀ, ਵਿਆਹ ਸਮਾਨ ਖੋਲ ਕੇ ਰੱਖਿਆ ਵਾ। ਜਸਵੀਰ ਬਾਈ ਕੋਲ ਢੋਲ ਗਿਆ ਵਾ ਤਾਂ ਉਹ ਵੀ ਚੱਕ ਲੈਂਦਾ। ਚੱਲ ਬਾਈ, ਲੈ ਬਾਈ, ਆਹ ਬਹਿ ਗਏ ਬੰਦੇ ਸਾਡੇ। ਜਸ਼ਨੀ ਪੁੱਤਾ, ਇੱਟ ਵੀ ਚੱਕਦੀ ਮੜੀ ਜੀ। ਲੋ ਭਾਈ, ਖੁੱਲ ਗਿਆ ਗੇਟ। ਹਾਂ ਵੀ ਸਰਦਾਰਨੀ, ਬਾਪੂ ਘਰੇ ਆ, ਲੋਕ ਦੀ ਤਾਂ ਲੋੜ ਨਹੀਂ ਹਨਾ।
ਹਾਂਜੀ,
ਬਸ ਤੂੰ ਨਾ ਬਟੂਆ ਭੁੱਲੀ ਮੇਰਾ।
ਫੋਨ ਕਰ ਦੇਣਾ ਜੀ।
ਅੱਛਾ,
ਤੇ ਹੁਣ ਬੱਚੇ ਲੈ ਕੇ ਚੱਲੇ ਆ ਜੀ, ਫਿਰ ਪੈਸੇ ਤਾਂ ਚਾਹੀਦੇ ਕੋਲ।
ਹੂੰ ਹੂੰ ਲੈ ਬਾਈ, ਹੋ ਗਈ ਗੱਡੀ ਸਟਾਰਟ। ਲੋ ਚਲੋ,
ਕਰਦਾ ਤਾਂ ਪਾਪਾ ਜੀ ਨੂੰ ਫੋਨ।
ਪਾਪਾ ਜੀ ਨੂੰ ਮੈਂ ਕਰ ਦੇਣਾ ਹੁਣੀ ਫੋਨ ਬਸ। ਲੈ ਬਾਈ, ਬੂਟੇ ਦੇਖ ਲੈ, ਮੀਂਹ ਮੂੰਹ ਪੈਣ ਕਰਕੇ ਕਿੰਨੇ ਵਧੀਆ ਹੋਏ ਪਏ ਆ।
ਹਾਂਜੀ ਹਾਂ, ਜਿਹੜੇ ਕੁਦਰਤੀ ਪਾਣੀ ਹੈ, ਕੁਦਰਤੀ ਉਹ ਆ ਜੀ।
ਹਾਂ ਲਓ ਬਾਈ, ਮੌਸਮ ਵੀ ਆ ਜਿਹੜਾ ਅਵੱਲਾ ਹੋਇਆ ਵਾ ਐਨ, ਬਹੁਤ ਵਧੀਆ। ਚਲੋ ਬਾਕੀ ਬਾਈ ਉੱਥੇ ਜਾ ਕੇ ਮਿਲਦੇ ਆ ਸਿਰੇ। ਲੈ ਬਾਈ, ਜੈਸੇ ਨਹੀਂ ਸਾਡੀ ਕੁਛ ਨਾ ਕੋਈ ਕੰਮ ਕਰੀ।
ਬੱਚਿਆਂ ਦਾ ਚਾਅ ਨੀ ਚੱਕ ਹੋ ਰਿਹਾ ਜੀ, ਬੱਚਿਆਂ ਦਾ ਚਾਅ ਨੀ ਚੱਕ ਹੋ ਰਿਹਾ।
ਹੈਂ, ਤੇਰਾ ਵੀ ਨੀ ਚੱਕ ਹੋ ਰਿਹਾ, ਤੂੰ ਵੀ ਚਾਅ ਹੋਇਆ। ਚਲੋ ਬਾਈ ਸਰ, ਹਾਂ ਹਾਂ ਸਹੀ ਗੱਲ।
ਸਰਦਾਰ ਜੀ ਲੈ ਕੇ ਚੱਲੇ ਮੇਲਾ ਦਿਖਾਉਣ, ਵੀ ਚਾਅ ਕਰਨਾ ਫਿਰ ਬਣਦਾ ਹੈ।
ਲੋ ਬਾਈ, ਨਿਕਲ ਗਏ ਆਪਣੇ ਪਿੰਡ ਤੋਂ ਬਾਹਰ।
ਚਾਚੇ ਚਾਚੇ ਏਸੀ ਦਾ ਦੇ।
ਇੱਧਰ ਬੰਦਾ ਦੇ
ਨਹੀਂ, ਏਸੀ ਖਰਾਬ ਹੋ ਗਿਆ, ਉਹ ਬਿਮਾਰ ਹੋ ਗਿਆ ਸੀ, ਕਹਿੰਦਾ ਠੰਡ ਜ਼ਿਆਦਾ ਹੈ,
ਹਮ ਖਰਾਬ ਹੋ ਗਿਆ। ਗਰਮੀ ਕਿੰਨੀ ਪਈ ਆ, ਇਹਨੇ ਖਰਾਬ ਹੋ ਗਿਆ।
ਨਹੀਂ ਨਹੀਂ ਬਿਮਾਰ ਆਏ ਸੀ।
ਹਮ ਨਾ
ਬਿਮਾਰ ਹੈ ਸੀ। ਲਾ ਹੁਣ
ਹਾਂ ਬਈ, ਆਹ ਦੇਖੋ ਬਾਈ, ਬੰਦੇ ਕੈਦ ਕਰ ਲਏ ਪਿੱਛੇ। ਬਾ ਪਿੰਡ ਪਰ ਨੂੰ ਗੇੜਾ ਦੇ ਕੇ ਗੱਡੀ ਮੋੜ ਲੈ ਬਸ।
ਲਾ ਤੋ ਲਾ ਹੋਰ ਮੇਲਾ ਦੇਖ ਹੋ ਗਿਆ।
ਅੱਧੇ ਪਿੰਡ ਪਰ ਨੂੰ ਗੇੜਾ ਦੇ ਹੋ ਗਿਆ, ਮੋੜ ਲੈ।
ਚੱਲ
ਓ ਠੀਕ ਆ।
ਕੱਲ ਨੂੰ ਚੱਲੀਏ ਹੁਣ, ਮੇਲਾ ਦੇਖਤਾ ਲਿਆ ਆਪਾਂ ਨੇ।
ਪਰਮ ਕਿਆ ਕਹਿੰਦੇ ਪਾਪਾ ਜੀ?
ਮੇਲਾ ਹੈ ਕੁੰਫੂ।
ਮੇਲਾ ਫੋਨ ਮਾ ਦੇਖ ਲਿਓ ਬਾਅਦ ਮਾ।
ਹਾਂ ਲੋ ਭਾਈ, ਬੈਠੇ ਆ। ਹਾਂ ਵੀ ਮੰਮੂ,
ਤੂੰ ਕਹਿ ਲੈਣਾ
ਮੈਂ ਉੱਤਰ ਚੱਲਿਆ।
ਓਏ ਨਹੀਂ ਉਤਰਨਾ ਨਹੀਂ।
ਵੇਟ ਨਹੀਂ ਹੁੰਦਾ ਹੁਣ,
ਵੇਟ ਨਹੀਂ ਹੁੰਦਾ ਹੁਣ, ਵੇਟ ਹੁੰਦਾ ਕਹਿੰਦਾ।
ਕਿਆ ਦੇਖੋ ਬਾਈ, ਕਿਆ ਨਹੀਂ ਹੁੰਦਾ, ਵੇਟ ਨਹੀਂ ਹੁੰਦਾ।
ਵੇਟ।
ਲਓ ਭਾਈ, ਪੰਮੂ ਸਾਡਾ ਗ੍ਰੇਟ ਹੈ।
ਇਹ ਐਰੋਪਲੇਨ ਚ ਜਾਓਗੇ?
ਉਰੇ
ਕਾਹਦੇ ਚ?
ਐਰੋਪਲੇਨ ਚ
ਐਰੋਪਲੇਨ ਚ ਨਹੀਂ ਜਾਣਾ ਅੜੀ।
ਮੁੰਬਈ ਜਾਓਗੇ?
ਇੱਧਰ ਲਾ ਲਾ ਆਪਾਂ ਲੈ।
ਚੱਲ ਆ ਬਾਈ, ਗੱਡੀ ਪਾਰਕਿੰਗ ਲੱਗਣੀ। ਪੰਮੂ ਨੂੰ ਤਾਰ ਦੇਣਾ ਤਾਂ ਯਾਰ। ਹਾਂ
ਖੁੱਲਾ ਹੀ ਕੰਮ ਆ।
ਚਲੋ ਬਾਈ, ਲੋ ਬਾਈ। ਹਾਂ ਬਾਈ, ਕਿੱਥੇ ਜਾਣਾ?
ਪਲੇਨ 'ਚ ਬਹਿ ਕੇ
ਮੈਂ ਸਾਰੇ ਚੁੱਲ੍ਹੇ
ਲੈ ਭਾਈ,
ਸਾਰੇ ਝੂਲਿਆਂ ਉਹ ਘੁੰਮੂਗਾ ਜੀ।
ਕਾਹਦੇ ਵੇਲੇ?
ਸਾਰੇ ਝੂਲਿਆਂ ਪਰ ਘੁੰਮੂਗਾ ਕਹਿੰਦਾ।
ਅਤੇ ਉੱਥੇ ਦੇਖ
ਉਹ ਚੱਲ ਜਸ਼ਨ, ਬੰਬੇ ਜਾਣਾ ਜੇ, ਉਹਦਾ ਜਹਾਜ਼ ਖੜਾ।
ਕਹਿੰਦਾ ਜੀ, ਕਹਿੰਦਾ ਮੁੰਬਈ ਜਾਣਾ ਹੈ ਜੀ।
ਅੱਛਾ, ਉਹ ਬਾਈ ਗੱਡੀ ਲਾਤੀ ਅਮਨ ਨੇ।
ਦੋ।
ਅਮਨ ਤੂੰ ਗੱਡੀ 'ਚ ਬਹਿ ਜਾ ਪਤਾ ਕਾਹਤੇ। ਮਸੀ ਬਾਈ ਫੜਿਆ ਵਾ ਬੰਦਾ ਇਹ, ਹੈ ਕਿ ਨਹੀਂ? ਉਹ ਦੇਖੋ, ਹੈ ਅਸਲੀ ਝੂਲਾ ਬਾਈ। ਉਹ ਦੇ
ਉਹਦੇ ਚ ਡਰ ਬਹੁਤ ਲੱਗਣਾ, ਚੱਕਰ ਆ ਜਾਣੇ।
ਅਮਨ ਕਿਹੜਾ ਝੂਲਾ ਲੈਣਾ?
ਕੋਈ ਲੈਣਾ ਕਿ
ਉਹ ਸਾਰੇ ਲਾਉਂਗੇ ਉਹ ਸਾਰੇ।
ਉਹ ਲੈਣਾ ਚਾਚੇ ਨੇ। ਚਲੋ ਬਾਈ ਚੱਲਦੇ ਆ।
ਸਾਰੇ
ਲੋ ਬਾਈ, ਬੰਬੇ ਜਾਣ ਦੀ ਤਿਆਰੀ। ਚਾਚਾ ਟਿਕਟਾਂ ਲੈਣ ਗਿਆ। ਚਾਚਾ ਬਾਈ ਉਹ ਖੜਾ ਸਾਹਮਣੇ ਟਿਕਟਾਂ ਲੈਂਦਾ। ਹਾਂ ਬਾਈ, ਜਾਣਾ ਤਾਂ
ਐਰੋਪਲੇਨ 'ਚ ਬੈਠਣਾ ਕਹਿੰਦੇ।
ਸਭ ਤੋਂ ਪਹਿਲਾਂ ਇਹੀ ਕੰਮ ਆ। ਚਲੋ ਬਾਈ, ਆ ਬਾਈ ਕੱਕਣਾ ਬਹਿਣਾ ਜਹਾਜ਼ 'ਚ
ਦਾ ਹਮ
ਹੈਂ। ਅੱਛਾ ਲੈ ਬਾਈ, ਬੰਦਾ ਅੰਦਰ ਆ ਗਿਆ। ਹਾਂ ਬਾਈ,
ਪਲੇਨ ਉੜਿਆ ਤਾਂ ਹੈ ਨਹੀਂ।
ਮੰਮਾ ਉਹ ਲੈਣਾ ਹੈ।
ਕਿਆ ਆ ਦੇਖ, ਬੰਦਾ ਕਹਿੰਦਾ ਕਿਆ ਕਿਆ ਲੈਣਾ,
ਇੱਕ ਉਹ ਉੱਥੇ ਇੱਕ
ਕਿਆ ਲੈਣਾ?
ਇੱਕ ਆਹ ਇੱਕ ਆਹ ਤੇ ਇੱਕ ਉਹ ਤੇ ਜਾਣਾ ਹੈ ਉਹਦੇ ਚ।
ਠੀਕ ਆ। ਓ ਬਾਈ, ਹੈਂ ਇਹਦੇ ਚ
ਹਾਂ, ਆਦੇ ਚ।
ਲੈ।
ਹਾਂ,
ਲੋ ਬਾਈ, ਕਿਆ ਲੈਣਾ?
ਉਹ
ਲੈ ਭਾਈ। ਹਾਂ ਬਾਈ ਜਸ਼ਨ, ਗਰਮੀ ਲੱਗਦੀ ਹੈ। ਲੈ ਬਾਈ ਪਹੁੰਚੇ ਪਏ ਆ। ਉਹ ਦੱਸ ਕਿਆ ਲੈਣਾ?
ਇੱਕ ਆਹ ਇੱਕ ਆਹ ਇੱਕ ਉਹ ਇੱਕ
ਸਾਰਿਆਂ ਪਰ ਉਂਗਲੀ ਖੜੀ ਕਰਤੀ ਇਹਨਾਂ ਦਾ।
ਸਾਨੂੰ ਚੜਨਾ ਹੀ ਐ ਨਹੀਂ ਕਹਿੰਦਾ ਕੋਈ।
ਇੱਕ ਉਹ
ਇਹਦਾ
ਉਹ
ਉਹ ਐਕਸਪ੍ਰੈਸ ਪਰ ਬਿਠਾ ਲੈਂਦੇ ਆ। ਹੈਂ
ਨਾ ਹਲਮ।
ਲਓ ਬਾਈ, ਅੜ ਗਈ ਗਰਾਰੀ, ਫਸਾਤਾ ਬੰਦਾ। ਉਹ ਦੇਖੋ ਖੜੇ ਉੱਧਰ ਬਾਈ, ਚਾਰਾਂ ਸਾਡੇ ਕੰਮ ਚੱਲਦਾ। ਉਹ ਦੇਖੋ, ਹੋ ਗਏ ਬਸ ਹੋ ਗਏ। ਲੈ ਭਾਈ, ਚੱਲ ਰਿਹਾ ਕੰਮ ਬਾਈ।
ਪੂਰਾ। ਚੱਲ ਚੱਲ, ਉਹ ਠੀਕ ਆ, ਬਾਤ ਜੁਰੀ ਰਹੀ, ਠੀਕ ਆ, ਰਾਤ ਉਰੀ ਰਹੀ। ਚੱਲ ਘੁਮਾ, ਦਮ ਟੁੱਟ ਗਿਆ, ਆਪੇ ਘੁੰਮ ਜਾਣੀ, ਘੁਮਾ। ਹਾਂ ਘੁਮਾ ਘੁਮਾ। ਲੈ ਬਾਈ ਊਂਠ ਦੀ ਸਵਾਰੀ ਚੱਲਦੀ ਹੋਈ, ਬੰਦਾ ਸਾਡਾ ਪੁੱਠਾ ਹੀ ਚੱਲਦਾ ਬਾਈ, ਬੰਦਾ ਦਾ ਦਮ ਟੁੱਟ ਗਿਆ, ਗਰਮੀ ਆ ਗਈ, ਚੱਲਣ ਦੇ ਅੱਜ ਇਹਨੂੰ ਰੀ। ਬਾਈ ਆ ਵੀ ਝੂਲਾ ਖਤਰਨਾਕ ਹੈ। ਲੋ ਬਾਈ ਚੱਲ ਪਈ ਟ੍ਰੇਨ, ਹੋ ਗਏ ਬੰਦੇ ਆਪਣੇ। ਚਲੋ ਬਾਈ ਚੱਲ ਰਿਹਾ ਕੰਮ। ਹਾਂ ਬਾਈ ਆ ਭੂਤ ਬੰਗਲਾ ਦੇਖ ਕੇ ਡਰ ਜਾਣਾ, ਇੱਧਰ ਦੇਖਣਾ।
ਨਾ ਨਹੀਂ ਤਾਂ ਆਵਾਜ਼ ਸੁਣ ਕੇ ਯਾਰ ਲੋੜਦਾ ਹੁੰਦਾ।
ਲੈ ਭਾਈ ਟ੍ਰੇਨ ਹੌਲੀ ਪੈ ਗਈ ਥੋੜੀ ਜੀ।
ਨਿਆਣੇ ਨੂੰ ਆ ਕਰ ਸਾਰੇ ਬਾਏ ਕਰਕੇ ਪਿਆ।
ਹਾਂ ਲੋ ਬਾਈ ਚੱਲ ਰਿਹਾ ਕੰਮ।
ਉਹ ਬਾਈ ਉਤਰਿਆ ਇਹ ਬੰਦੇ ਆਪਣੇ, ਖੜ ਗਈ ਟ੍ਰੇਨ, ਮਾਰਿਆ ਇਹ ਗੇੜਾ, ਦੇਖਦੇ ਆ ਕਿੱਧਰ ਆ। ਹਾਲੇ ਉਤਰੇ ਰਹੇ ਆ, ਦੇਖੋ ਕਿੱਧਰ ਆ, ਪਤਾ ਨਹੀਂ ਕਿੱਧਰ ਆ ਆਉਂਗੇ। ਪੰਮੂ ਨੂੰ ਦੇਖਦੀ ਆ ਜਸ਼ਨ ਖੜੀ। ਆ ਗਏ ਆ ਗਏ ਆ ਗਏ ਆ ਗਏ ਆ ਗਏ ਆ ਗਏ। ਆਈ ਬਾਈ ਡਰਾਵਨਾ ਜਿਹਾ ਮਾਹੌਲ ਇੱਧਰ। ਆ ਗਏ ਬਾਈ ਆ ਗਏ। ਹਾਂ ਬਾਈ ਉਹ ਆ ਗਏ, ਉਹ ਆ ਗਿਆ ਐਕਟਰ ਆਪਣੇ। ਹਾਂ ਪੰਮੂ, ਭੂਤ ਬੰਗਲਾ ਤਾਂ ਨਹੀਂ ਦੇਖਣਾ? ਭੂਤ ਬੰਗਲਾ ਡਰ ਗਿਆ ਦੇਖਣਾ?
ਨਹੀਂ। ਨਹੀਂ, ਰਾਤ ਨੂੰ ਡਰ ਲੱਗੂਗਾ।
ਹਾਂ ਹਾਂ ਠੀਕ ਸੀ ਟ੍ਰੇਨ? ਹਾਂ ਠੀਕ ਸੀ।
ਵਧੀਆ ਸੀ ਲੈਣਾ ਏ ਅੱਗੇ ਵਾਲਾ।
ਉਹ ਬੜਾ ਉਲਟੀਆਂ ਦੇਖ ਲੈ, ਉੱਪਰ ਦੀ ਕਰਦੇ ਨੇ ਹੁਣ।
ਆ ਦੂਆ
ਲੈ ਬਾਈ ਇਹਦਾ ਨਹੀਂ ਹੱਥ ਰੁਕਦਾ। ਉਹ ਦੂਈ ਸਾਈਡ ਵਾਲਾ ਉਹ ਬੜਾ, ਇਹਦਾ ਮਤਲਬ ਹੈਂ ਬੜਾ।
ਚੰਡੋਲ। ਉਹ ਚੰਡੋਲ ਤੇ ਜਿਹੜਾ ਦੂਏ ਪਾਸੇ ਗੁੱਡੇ ਜਿਹੇ ਵਾਲਾ ਉਹ।
ਚੱਲ ਹੋਰ ਦਵਾ ਦਿੰਦਾ ਇਹਨੂੰ, ਖਤਰਨਾਕ ਨਹੀਂ ਦਵਾਉਣਾ, ਠੀਕ ਆ? ਮੰਨਦਾ ਨਹੀਂ। ਆਹ ਦੇਖ ਲਓ ਬਾਈ, ਇਹ ਅੜੀਆਂ ਕਰਦਾ ਏ। ਚਲੋ ਬਾਈ ਚੱਲਦੇ ਆ। ਬਾਈ ਸਾਡੀ ਬਚਪਨ ਵਾਲੀ ਫੇਵਰਟ ਗੇਮ ਆਏ। ਹਾਂ ਪੰਮੂ ਹਨਾ।
ਹਿੱਲੀ।
ਲਓ ਬਾਈ ਚੱਲ ਰਿਹਾ ਕੰਮ ਹੈ।
ਨੋ ਨਹੀਂ ਲੈਣਾ ਜਾ,
ਹਾਂ
ਇਹ ਕੁਛ ਨਹੀਂ ਹੈਗਾ।
ਉਹ ਦੂਆ ਲਾਉਂਗੇ ਜਿਹਦੇ ਚ ਬੰਦੂਕ ਯਾਰ ਫੁਹਾਰੇ ਮਾਰਦੇ।
ਉਹ ਆ ਪਿੱਛੇ ਬੰਦੂਕ ਵਾਲਾ। ਚਲੋ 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 ਬਾਈ, ਇਹਨਾਂ ਨੇ ਲਾਉਣਾ ਨਿਸ਼ਾਨੇ, ਆਪਣਾ ਆਪ ਇਹ ਮਨ ਮਰਜ਼ੀ ਕਰਦੇ ਆ। ਉਹ ਦੇਖੋ ਰਫਲ ਚੱਲੂ, ਰਫਲ ਹੈਂ।
ਸੌ ਰੁਪਿਆ ਦੰਦਾ ਕਹਿੰਦਾ ਮੈਂ ਸੌ ਦਾ ਗਿਆ ਹੁਣ।
ਚੱਲ ਕੋਈ ਨੀ, ਪੈਸਿਆਂ ਦਾ ਕੋਈ ਚੱਕਰ ਨਹੀਂ। ਲੈ ਦੇ ਇੱਕ ਰਫਲ ਦੇ ਉਧਰ, ਦੇਖਦੇ ਆ ਬਾਈ ਨਿਸ਼ਾਨਾ। ਉਹ ਪਿੱਛੇ ਰਹੀਂ ਬਾਈ ਤੂੰ ਤੇ
ਦੇਖ ਕੇ ਲਾ ਓਏ।
ਦੇਖ ਕੇ। ਲੈ ਬਾਈ ਐ ਤੇਰੇ ਮੜਾ ਕੋਲ ਰਹੀਂ ਬਾਈ, ਕੰਨੀ ਨੂੰ ਨਾ ਕਰ ਦੇਵੇ, ਠੀਕ ਆ। ਲੈ ਦੇਖ ਤਾਂ ਇਹ ਐ ਤੇਰੇ ਕਰਤਾ ਖਰਾਬ ਨਿਸ਼ਾਨਾ।
ਲਾਸਟ ਵਾਰੀ ਹੈ ਜੀ, ਅਗਲੀ ਮੇਰੇ।
ਹਾਂ ਠੀਕ ਆ, ਚਲੋ ਬਾਈ ਚੱਲ ਰਿਹਾ ਕੰਮ। ਲੋ ਬਾਈ ਜਸ਼ਨ ਦੀ ਵਾਰੀ ਚੱਲਦੀ ਹੈ, ਸਾਰੇ ਨਿਸ਼ਾਨੇ ਮਿਸ। ਆ ਤੇਰੇ ਨਾਲ ਤਾਂ ਪੰਮੂ ਲੋਟ ਰਿਹਾ।
ਇਹਨਾਂ ਨੂੰ
ਇਹ ਨਹੀਂ ਮੰਮਾ, ਇਹਦਾ
ਲੈ ਚਾਚਾ ਲੱਗਿਆ ਹੁਣ।
ਹੁਣ ਆਏ ਕਹਿਣ ਲੱਗ ਗਏ।
ਲੈ ਬਾਈ ਐ ਤੇਰੇ ਮਾਰਤਾ ਨਿਸ਼ਾਨਾ।
ਤੂੰ ਕੀ ਹੋਇਆ? ਹੋ ਗਏ ਪੂਰੇ?
ਠੀਕ ਨੀ? ਲੈ ਬਾਈ ਮਿੱਤਰਾ,
ਇੱਕ ਹੋਰ ਪਾ ਦੇ ਯਾਰ।
ਆਹ
ਇਹ ਕਿਵੇਂ ਦੱਬਦਾ ਤੈਨੂੰ?
ਲੈ
ਮੰਮੀ ਇੱਕ ਗੇਮ
ਆਹ ਲੈ ਬਾਈ,
ਚਾਚੇ ਦੀ ਵਾਰੀ ਹੈ। ਚਾਚਾ ਲਾਊਗਾ ਸ਼ਾਮ।
ਕੀ ਹਾਲ ਐ ਤੇਰੇ ਪੰਮੂ ਜਿੱਤ ਗਿਆ ਚਾਚਾ ਹਨਾ?
ਨਹੀਂ, ਚਾਚਾ ਰੇ ਬਰਾਬਰ ਆ, ਜਸ਼ਨ ਨਹੀਂ ਜਿੱਤੀ ਹੈਗੀ।
ਹਾਂ
ਚਾਚਾ ਉਰੇ ਆਹ ਨਹੀਂ ਜਿੱਤੀ ਉਹ।
ਹਾਂ, ਇਹਨੂੰ ਆਉਂਦਾ ਨਹੀਂ ਹੈਗਾ।
ਕੀ ਕਹਿੰਦਾ? ਹਾਂ ਲੈ ਭਾਈ,
ਬਸ ਬਸ, ਹੋ ਗਿਆ ਯਾਰ।
ਹੋਰ ਪਾਸੇ ਨੂੰ ਖਿੱਚਦੇ।
ਹਾਂ ਚਲੋ ਬਾਈ, ਹੁਣ ਕਿਆ ਖਾਣਾ ਹੈ?
ਇੱਕ ਗੇਮ ਹੈ ਉਹ ਬਹੁਤ ਬਸ।
ਖਾਣਾ ਨਹੀਂ ਕੁਛ ਵੀ? ਚਲੋ ਫਿਰ ਘਰ ਜਾ ਕੇ ਰੋਟੀ ਖਾਈਏ। ਖਾਣਾ ਨਹੀਂ ਕਹਿੰਦਾ ਬੰਦਾ, ਜਸ਼ਨ ਦਾ ਜੀ ਕਰਦਾ।
ਪਾਪਾ ਇੱਕ ਤੁਸੀਂ ਐਂ ਕਰੋ, ਮੈਨੂੰ ਖਿਲਾ ਦਿਓ, ਇਹ ਰਹਿਣ ਦੂਗਾ।
ਠੀਕ ਹੈ, ਇਹ ਉਹ ਹੈ ਨਾ। ਲਓ ਬਾਈ ਪੰਮੂ ਬੋਰ ਹੋ ਗਿਆ, ਸਮਾਨ ਇਹਦੇ ਮੇਚ ਦਾ ਨਹੀਂ। ਹਾਂ ਤੇਰੇ ਮਤਲਬ ਦਾ ਨਹੀਂ ਹੈ ਨਾ ਸਮਾਨ। ਇੱਧਰ ਹੋ ਰਹੀ ਬਾਈ ਖਰੀਦੋ ਫਰੋਖਤ।
ਇੱਕ ਮੇਰੇ ਚਾਚੇ ਦਾ ਹੈ।
ਕਿਆ
ਹੈਲੋ ਜਨ।
ਬਾਏ ਚਾਚੇ ਖਾਤਰ ਹੈ ਬਾਈ ਇਹ, ਰੱਖ ਦੇ।
ਇਹ ਆਪਾਂ ਕੋਲ ਹੈਗੀ, ਦੀਦੀ ਕੋਲ ਹੈਗੀ ਤੇ ਇਹਦਾ ਮੇਰੀ ਕੋਲ।
ਲੈ ਦੀਦੀ ਕਿਹੜੇ ਆਈ ਗਈ ਦੰਦੀ ਪੰਮੂ ਨੂੰ
ਨਾ, ਮੇਰੇ ਕੋਲ ਸੱਚੀ ਹੈਗੀ ਹੈ, ਮੈਂ ਕਿਹੜੇ ਝੂਠ ਬੋਲਦਾ।
ਹੈਗੀ ਆ। ਠੀਕ ਆ। ਲੋ ਬਾਈ ਸਭ ਦੇ ਆਪਣੇ ਆਪਣੇ ਸ਼ੌਂਕ, ਬੱਚਿਆਂ ਨੇ ਖਿਡੌਣੇ ਲਿੱਤੇ ਤੇ ਇੱਧਰ ਸਰਦਾਰ ਨੇ ਹੁਣ ਕੱਪਾਂ ਗਲਾਸਾਂ ਕੰਨੀ ਹੋਈ ਵੀ। ਆਪਣਾ ਆਪਣਾ ਬਾਈ ਸਭ ਦੀ ਜੋਬ ਆ। ਦੇਖੋ ਜਿਨ੍ਹਾਂ ਨੂੰ ਬਾਈ ਰਸੋਈ ਨਾਲ ਪਿਆਰ ਆ, ਉਹਨਾਂ ਆਪਣਾ ਰਸੋਈ ਦਾ ਸਮਾਨ ਦੇਖਣਾ ਦਾ। ਚੀਜ਼ਾਂ ਵੀ ਬਾਈ ਵਧੀਆ ਵਧੀਆ ਪਈਆਂ ਹਨ। ਹੂੰ ਸਾਡੇ ਪੰਮੂ ਰਾਈ ਵੀ ਬਾਈ ਨਾਲੇ ਆ, ਪਰ ਪੰਮੂ ਨੂੰ ਪਿੱਛੇ ਹਟ ਲਵਾਂ, ਕੋਈ ਪਤਾ ਨਹੀਂ ਕਦ ਬੰਨ ਦੇਣਾ। ਆਹ ਦੇਖੋ ਜਸ਼ਨ ਦੀ ਚੁਆਇਸ। ਹਾਂ ਕੱਪ ਵਧੀਆ ਜਸ਼ਨ, ਠੀਕ ਆ, ਲੈ ਲਓ ਬਾਈ।
ਹਾਂਜੀ।
ਚਲੋ ਬਾਈ ਚੱਲ ਰਿਹਾ ਕੰਮ ਸਾਰਾ ਹੀ। ਲੋ ਬਾਈ ਚੱਲ ਪਈ ਪਾਰਟੀ। ਆਹ ਦੇਖੋ ਉੱਧਰ ਮੈਨੂੰ ਦਿਖਾਈ ਅੱਡ ਕੇ। ਆਹ ਦੇਖੋ ਬਾਈ ਕਿੱਡਾ ਬਰਗਰ ਲਈ ਬੈਠਾ। ਹਾਂ ਬਈ ਜਸ਼ਨ, ਹਾਂ ਬਈ ਸਰਦਾਰਨੀ ਆ।
ਹਾਂਜੀ।
ਹਾਂਜੀ, ਪਾਰਟੀ ਚੱਲ ਪਈ ਜੀ। ਬੱਚੇ ਕਹਿ ਰਹੇ ਕੁਝ ਖਾ ਕੇ ਜਾਣਾ ਘਰ ਨੂੰ।
ਜਸ਼ਨ ਦੇਖ ਲੈ, ਜਸ਼ਨ ਚਾਚਾ।
ਚਾਚਾ ਜੀ ਨੂੰ ਉੱਥੇ ਜੱਗਾ ਵੀਰਾ ਮਿਲ ਗਿਆ ਤਾਂ ਜੱਗੇ ਵੀਰੇ ਨੂੰ ਉਹਨਾਂ ਕੇ ਲਾਉਂਗੇ ਚਾਚਾ।
ਲੋ ਬਾਈ ਸਾਡਾ ਇੱਕ ਬੰਦਾ ਵਿਛੜ ਗਿਆ।
ਪਰਮ ਤਾਂ ਮੰਨਦਾ ਨਹੀਂ, ਤਾਂ ਕਹਿੰਦਾ ਚਾਚਾ ਲੈ ਕੇ ਜਾਣਾ ਹੈ।
ਹੂੰ
ਮੈਂ ਮਜ਼ਾਕ ਕਰੇਗੀ ਵੀ ਚਾਚੇ ਨੂੰ ਛੱਡ ਚੱਲੇ ਉਰੀ।
ਲੋ ਬਾਈ ਬੰਦਾ ਏਸੀ ਲਾਈ ਬੈਠਾ ਆਪਣਾ। ਹਾਂ ਠੀਕ ਹੈ ਪੁੱਤ, ਹੌਲੀ ਹੌਲੀ ਖਾ ਲਾ ਨਾ। ਲੋ ਬਾਈ ਪਾਰਟੀ ਚੱਲ ਰਹੀ ਆ, ਬੱਚੇ ਨਹੀਂ ਆਪਾਂ ਨੇ ਕਰਨੇ ਨਾਰਾਜ਼। ਲੋ ਬਾਈ ਹਨੇਰਾ ਹੋ ਗਿਆ ਬਾਈ ਪੂਰਾ।